ਆਪਾਂ ਜੇ ਧਾਰਮਿਕ ਮੁੱਦਿਆਂ ਤੇ ਬਾਅਦ ਚ ਆਈਏ ਤੇ ਪ੍ਰਵਾਸ ਦਾ ਬੜਾ ਤਕੜਾ ਮੁੱਦਾ।
ਹਾਂਜੀ
ਹੁਣ ਕਹਿੰਦੇ ਆ ਵੀ ਆਪਣੇ ਮੰਗ ਉੱਠਦੀ ਵੀ ਪੰਜਾਬ 'ਚ ਜਿਹੜੇ ਪ੍ਰਵਾਸੀ ਆਏ ਆਉਂਦੇ ਆ ਜਾਂ ਉਹ ਹਾਵੀ ਹੁੰਦੇ ਜਾਂਦੇ ਆ, ਪਰ ਦੂਜੇ ਪਾਸੇ ਇਹ ਵੀ ਗੱਲ ਹੁੰਦੀ ਕਿ ਅਸੀਂ ਵੀ ਤੇ ਬਾਹਰ ਜਾਂਦੇ, ਜਿਵੇਂ ਅਸੀਂ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਜਾਂਦੇ ਆ।
ਹਾਂਜੀ ਹਾਂਜੀ ਬਿਲਕੁਲ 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 ਹਾਂ।
ਤੁਹਾਨੂੰ ਕੀ ਲੱਗਦਾ ਵੀ ਇਹ ਕੋਈ ਸਮੱਸਿਆ ਹੈਗੀ ਆ ਕਿ ਇਹਨੂੰ ਸਿਰਫ ਬਣਾਇਆ ਜਾ ਰਿਹਾ ਕਿ ਕਿ ਸਭ ਦਾ ਹੱਕ ਹੁੰਦਾ ਵੀ ਜਿੱਥੇ ਕੋਈ ਆਪਣੇ?
ਵੇਖੋ ਇਹ ਵੇਖੋ ਜਿੱਥੋਂ ਜਿੱਥੇ ਜਿਹਨੂੰ ਸੌਖਾ ਲੱਗੂ, ਜਿਵੇਂ ਮੰਨ ਲਓ ਆਪਣੇ ਪੰਜਾਬ ਵਾਲਿਆਂ ਨੂੰ ਲੱਗਦਾ ਵੀ ਕੈਨੇਡਾ, ਅਮਰੀਕਾ, ਇਟਲੀ, ਫਰਾਂਸ, ਜਿੱਥੇ ਵੀ ਦੇਸ਼ਾਂ 'ਚ ਆਪਣੇ ਬੰਦੇ ਜਿੱਥੇ ਜਿਹਦੀ ਪਹੁੰਚ ਆ ਗਿਆ ਵਾ, ਉਹਨੂੰ ਲੱਗਦਾ ਵੀ ਇੱਥੇ ਮੇਰਾ ਸੈੱਟ ਹੋਣਾ, ਜੇ ਇਕੱਲਾ ਆਪ ਨਹੀਂ ਗਿਆ, ਉਹਨੇ ਪਰਿਵਾਰਾਂ ਦੇ ਪਰਿਵਾਰ ਹੀ ਉੱਥੇ ਲੈ ਗਿਆ।
ਹੂੰ ਬਿਲਕੁਲ ਬਿਲਕੁਲ।
ਤੇ ਜਿੱਥੇ ਖਾਲੀ ਜਗ੍ਹਾ ਖਾਲੀ ਜਗ੍ਹਾ ਤੇ ਕਿਸੇ ਨੇ ਭਰਨੀ ਆ ਨਾ।
ਹੂੰ ਹੂੰ
ਹੁਣ ਹੁਣ ਜੇ ਮੰਨ ਲਓ ਦੂਜੀਆਂ ਸਟੇਟਾਂ 'ਚ ਉੱਥੇ ਬੰਦੇ ਆ ਰਹੇ ਆ, ਵੇਖੋ ਆਪਾਂ ਉਹਨਾਂ ਨੂੰ ਰੋਕ ਨਹੀਂ ਸਕਦੇ, ਉਹ ਆਪਣਾ ਕੰਮ ਕਰਦੇ ਆ। ਜੇ ਹੁਣ ਪੰਜਾਬ 'ਚ ਆਪਾਂ ਵੇਖੀਏ ਟਾਈਲਾਂ ਦਾ ਕੰਮ ਆ, ਲੱਕੜ ਦਾ ਕੰਮ ਆ, ਪਲੰਬਰ ਦਾ ਕੰਮ ਆ, ਜੋ ਕੰਮ ਆ ਸਾਰੇ ਉਹ ਕਰਦੇ ਆ।
ਹੂੰ ਹੂੰ
ਅੱਛਾ, ਬਾਹਰ ਆਣ ਕੇ ਆਪਣੇ ਬੰਦੇ ਵੀ ਤੇ ਲਗਭਗ ਇਹਦੇ 'ਚੋਂ ਬਹੁਤ ਜ਼ਿਆਦਾ ਕੰਮ ਆਪਣੇ ਪੰਜਾਬੀ ਕੰਮ ਕਰਦੇ ਆ।
ਕਰਦੇ।
ਅੱਛਾ, ਉੱਥੇ ਵੀ ਬੰਦੇ ਰਹਿ ਕੇ ਵਧੀਆ ਰੋਟੀ ਖਾਂਦੇ ਜਿਹੜੇ ਕੰਮ ਕਰਦੇ ਆ।
ਹੂੰ ਹੂੰ
ਗੱਲ ਇਹ ਆ ਵੀ ਕਿਤੇ ਨਾ ਕਿਤੇ ਉੱਥੇ ਰਹਿ ਕੇ ਆਪਾਂ ਨੂੰ ਕਈ ਵਾਰੀ ਆਪਣੇ ਆਪ 'ਚ ਹੀਨ ਭਾਵਨਾ ਜਿਹੀ ਆ ਜਾਂਦੀ ਆ, ਸੰਗ ਜਿਹਨੂੰ ਆਪਾਂ ਕਹਿ ਸਕਦੇ ਆ।
ਸੰਗ ਆਉਂਦੀ ਜਿਹੜੀ ਹੂੰ ਸਮਾਜਿਕ ਤੌਰ ਤੇ, ਹਾਂ
ਇੱਥੇ ਸਾਰੇ ਆ ਨੂੰ ਆਪਾਂ ਕਰਦੇ ਆ ਵੇਖਦੇ ਆ, ਇੱਥੇ ਤੇ ਬੰਦਾ ਸੰਗ ਦਾ ਨਹੀਂ ਸਿੱਧਾ ਕਹਿੰਦਾ ਕਿੱਥੋਂ ਆਂਦਾ, ਦਿਹਾੜੀ ਲਾ ਕੇ ਆਇਆ।
ਬਿਲਕੁਲ
ਉਹ ਉਹ ਆਪਣੇ ਕੰਮ ਨੂੰ ਕਹਿੰਦਾ ਮੈਂ ਤਾਂ ਦਿਹਾੜੀ ਲਾ ਕੇ ਆਇਆ ਭਾਈ, ਮੈਂ ਕੰਮ ਕਰਕੇ ਆਇਆ।
ਬਿਲਕੁਲ।
ਉਹ ਸਾਰੇ ਵੇਖ ਇੱਥੇ ਘਾਹ ਕੱਟਣ ਨੂੰ ਆਪਣਾ ਜੌਬ ਆਂਦਾ ਬੰਦਾ, ਮਤਲਬ ਸੰਗ ਲਾਹੁੰਦੇ ਵੀ ਸੰਗ ਲਾ ਕੇ ਤੇ ਵਿਆਹ ਚੱਕ ਵੀ ਤੂੰ ਜਾਣਾ ਵੀ ਰੈਸਟੋਰੈਂਟ 'ਚ ਕੰਮ ਕਰਦਾ, ਜਿੱਥੇ ਮਰਜ਼ੀ ਕੰਮ ਕਰਦਾ ਬੰਦਾ, ਹਨਾ ਹਨਾ।
ਇਹ ਸੰਗ ਲਾਹ ਦਿੰਦੇ ਆਉਂਦੇ ਹੀ ਇਹ ਮੇਨ। ਹਾਂ ਬਿਲਕੁਲ। ਹੂੰ
ਉਹ ਜਿਹੜੀ ਅੱਛਾ ਦੂਜੀ ਗੱਲ ਜਿਹੜਾ ਜਿਹੜਾ ਮੇਨ ਜਿੱਥੋਂ ਮੈਨੂੰ ਲੱਗਦਾ ਗੱਲ ਸ਼ੁਰੂ ਹੁੰਦੀ ਆ ਕਿ ਜਦੋਂ ਦੂਜੀਆਂ ਸਟੇਟਾਂ 'ਚੋਂ ਬੰਦੇ ਇੱਥੇ ਆਉਂਦੇ ਆ ਤੇ ਉਹ ਜਗ੍ਹਾ ਖਰੀਦਦੇ ਆ।
ਹੂੰ
ਜੇ ਆਪਾਂ ਦੂਜੀਆਂ ਸਟੇਟਾਂ ਵੇਖਦੇ ਆ ਤੇ ਉਹਨਾਂ ਨੇ ਮੇਰੇ ਖਿਆਲ ਕੁਝ ਕਾਨੂੰਨ ਪਾਸ ਕੀਤੇ ਕਿ ਬਾਹਰਲਾ ਬੰਦਾ ਆਣ ਕੇ ਹਿਮਾਚਲ 'ਚ ਵੀ ਜਗ੍ਹਾ ਨਹੀਂ ਖਰੀਦ ਸਕਦਾ, ਜਾਂ ਤੇ ਜਿਹੜੀਆਂ ਜਿਹੜੀਆਂ ਸਟੇਟਾਂ ਨੇ ਬੈਨ ਕੀਤਾ ਵੀ ਸਾਡੇ ਤੁਸੀਂ ਜਗ੍ਹਾ ਨਹੀਂ ਖਰੀਦ ਸਕਦੇ, ਉਹਨਾਂ ਸਟੇਟਾਂ ਦਾ ਪੰਜਾਬ 'ਚ ਵੀ ਜਗ੍ਹਾ ਨਾ ਖਰੀਦ ਸਕੇ, ਫੇਰ ਤਾਂ ਗੱਲ ਬੜਾ ਵਧੀਆ।
ਹਿਮਾਚਲ ਚ ਆ, ਰਾਜਸਥਾਨ ਚ ਆ, ਹੂੰ ਉਹਨਾਂ ਸਟੇਟਾਂ ਦੇ ਇੱਥੇ ਨਹੀਂ ਖਰੀਦ ਸਕਦੇ। ਹੂੰ
ਪ੍ਰੋਬਲਮ ਇਹ ਆ ਕਿ ਅਗਲਿਆਂ ਨੇ ਤੇ ਆਪਣਾ ਪੂਰਾ ਰੱਖਿਆ ਨਾਪ ਕੇ ਕੰਮ ਵੀ ਤੁਹਾ ਤੁਸੀਂ ਜਿੱਥੋਂ ਮਰਜ਼ੀ ਆਓ, ਤੁਸੀਂ ਸਾਡੀ ਸਟੇਟ 'ਚ ਆਣ ਕੇ ਜਗ੍ਹਾ ਨਹੀਂ ਖਰੀਦ ਸਕਦੇ।
ਹੂੰ
ਤੇ ਫਿਰ ਪੰਜਾਬ 'ਚ ਵੀ ਇੱਦਾਂ ਹੋਣਾ ਚਾਹੀਦਾ ਵਾ ਵੀ ਜੇ ਜੇ ਤੇ ਮੰਨ ਲਓ ਐਗਜ਼ਾਮਪਲ ਮੈਂ ਲੈਣਾ, ਮੰਨ ਲਓ ਜੀ ਮਹਾਰਾਸ਼ਟਰ 'ਚ ਆਪਣਾ ਕੋਈ ਪੰਜਾਬ ਦਾ ਬੰਦਾ ਜਾਵੇ ਉਸ ਜਗ੍ਹਾ ਖਰੀਦ ਸਕਦਾ, ਤੇ ਮਹਾਰਾਸ਼ਟਰ ਦਾ ਬੰਦਾ ਵੀ ਆਣ ਕੇ ਪੰਜਾਬ 'ਚ ਖਰੀਦੇ, ਕੋਈ ਹਰਜ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਠੀਕ ਹੈ ਜੀ। ਜਿਵੇਂ ਮੰਨ ਲਓ ਕੱਲ੍ਹ ਨੂੰ ਯੂਪੀ ਕੋਈ ਜਾ ਕੇ ਬੰਦਾ ਆਪਣਾ ਖਰੀਦੀ ਆਪਣੇ ਬੰਦੇ ਨੇ, ਤੁਹਾਨੂੰ ਪਤਾ ਪਹਿਲਾਂ ਤਾਂ ਆਪਣੇ ਬੰਦੇ ਪੰਜਾਬ ਤੋਂ ਪੰਜ ਕਿੱਲੇ ਵੇਚ ਕੇ ਤੇ ਤੀਹ ਤੀਹ ਕਿੱਲੇ ਬਣਾਏ ਆ।
ਹਾਂਜੀ। ਤਰਾਈ ਤਰਾਈ ਹੂੰ
ਬਹੁਤ ਜ਼ਮੀਨ, ਭਾਵੇਂ ਉਹ ਜ਼ਮੀਨਾਂ ਅੱਜ ਯੂਪੀ ਵਾਲੀਆਂ ਪੰਜਾਬ ਨਾਲੋਂ ਵੀ ਮਹਿੰਗੀਆਂ ਵਾ, ਬੜੀ ਕਮਾਲ ਦੀ ਜ਼ਮੀਨ, ਅਸੀਂ ਜਾਂਦੇ ਰਹਿੰਦੇ ਹਾਂ ਯੂਪੀ ਬਹੁਤ ਵਾਰੀ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਬਹੁਤ ਕਮਾਲ ਦੀ, ਗੰਨਾ ਬਹੁਤ ਉੱਥੇ ਹੁੰਦਾ ਵਾ, ਹਰ ਫਸਲ ਬੜੀ ਕਮਾਲ ਦੀ, ਕਿਉਂਕਿ ਆਪਣੇ ਪੰਜਾਬੀ ਜਿੱਥੇ ਵੀ ਗਏ, ਵੇਖੋ ਇੱਕ ਗੱਲ ਤੇ ਪੱਕੀ ਆ ਭਾਜੀ, ਆਪਣੇ ਪੰਜਾਬੀਆਂ ਦੇ ਖੂਨ 'ਚ ਮਿਹਨਤ ਹੈਗੀ ਆ।
ਹੂੰ ਠੀਕ ਹੈ। ਉਪਜਾਊ। ਹੂੰ ਹੂੰ
ਉਹ ਠੀਕ ਆ, ਕੁਝ ਦੋ ਚਾਰ ਪਰਸੈਂਟ ਜਦੋਂ ਬੇਈਮਾਨੀ ਕਰਦਾ ਠੱਪਾ ਅਸੀਂ ਸਾਰੇ ਤੇ ਲਾ ਦਿੰਦੇ ਹਾਂ।
ਹੂੰ ਹਰ ਬੰਦੇ 'ਚ, ਹਰ ਕੌਮ 'ਚ, ਹਰ
ਬੇਈਮਾਨੀ ਤੁਹਾਨੂੰ ਪਤਾ ਸਾਰੀਆਂ ਸਾਰਿਆਂ ਮਜ਼ਹਬਾਂ 'ਚ ਹੈਗੀ ਆ ਨਾ। ਆਪਾਂ ਥੋੜ੍ਹੀ ਜ਼ਿੰਮੇਵਾਰੀ ਤਾਂ ਆ ਜਾਂਦੀ ਵੀ ਅਸੀਂ ਕਹਿੰਦੇ ਸਾਡੇ ਕੋਲ ਗੁਰੂ ਆ,
ਸਾਡੇ ਅਸੀਂ ਆਪਣਾ ਸਟੈਂਡਰਡ ਉੱਚਾ ਰੱਖਿਆ, ਸਾਡਾ ਜਿਹੜਾ ਮਿਆਰ ਆ ਬਾਕੀ ਲੋਕਾਂ ਦੇ ਮੁਕਾਬਲੇ।
ਸਟੈਂਡਰਡ ਉੱਚਾ ਰੱਖਿਆ ਵੀ ਸਾਡਾ ਕਿਰਦਾਰ ਆ, ਕਰੈਕਟਰ ਵਾ, ਇਸ ਕਰਕੇ ਆਪਾਂ ਟਾਰਗੇਟ ਛੇਤੀ ਹੁੰਦੇ ਆ।
ਹੂੰ
ਇਹਨਾਂ 'ਚ ਬੇਈਮਾਨੀ ਤਾਂ ਸਾਰੀਆਂ ਮਜ਼ਹਬਾਂ ਦੇ ਵਿੱਚ ਹੈਗੀ ਆ।
ਹੂੰ
ਆਪਣਾ ਤਾਂ ਹੀ ਇੱਕਦਮ ਅਸੀਂ ਮਤਲਬ ਲੋਕਾਂ ਸਾਹਮਣੇ ਆ ਜਾਂਦੇ ਕਿ ਅਸੀਂ ਸਾਡੇ ਗੁਰੂਆਂ ਨੇ ਕਰੈਕਟਰ ਦੀ, ਇਮਾਨਦਾਰੀ ਦੀ ਇਹ ਗੱਲ ਸਾਨੂੰ ਜ਼ਿਆਦਾ ਪਾਈ ਆ, ਇਸ ਕਰਕੇ ਹਾਂ ਅਸੀਂ ਸਾਡੀ ਜ਼ਿੰਮੇਵਾਰੀ ਥੋੜ੍ਹੀ ਜਿਹੀ ਆਪਾਂ ਪੰਜਾਬੀ ਕਹਿ ਦਈਏ ਵੀ ਜ਼ਿਆਦਾ ਬਣ ਜਾਂਦੀ ਆ।
ਜ਼ਿਆਦੀ ਪਾਈ ਸਾਡੇ ਅੰਦਰ, ਹਾਂ ਜ਼ਿਆਦਾ ਸਮਝਦੇ ਹਾਂ।
ਪਰ ਇਹ ਹਰ ਮਜ਼ਹਬ ਦੇ ਵਿੱਚ, ਸਾਰੀਆਂ ਕੌਮਾਂ ਦੇ ਵਿੱਚ ਇੱਦਾਂ ਦੇ ਤੁਹਾਨੂੰ ਬੇਈਮਾਨ, ਠੱਗ ਜਿਹੜੇ ਆ ਧੋਖੇ ਕਰਨ ਵਾਲੇ ਬੰਦੇ ਕਈ ਵਾਰੀ ਆਪਾਂ
ਬਿਲਕੁਲ ਹੰਡਰਡ ਪਰਸੈਂਟ। ਸਾਡੇ ਨਾਲੋਂ ਜ਼ਿਆਦਾ, ਸਾਡੇ ਤਾਂ ਪ੍ਰਪੋਰਸ਼ਨ ਕੋਈ ਨਹੀਂਗਾ।
ਕਈ ਵਾਰੀ ਆਪਾਂ ਪੰਜਾਬੀਆਂ ਨੂੰ ਕਹਿ ਦਿੰਦੇ ਜੀ ਇਹ ਸਟੋਰਾਂ ਦੇ ਬੇਈਮਾਨੀ ਕਰਦੇ ਆ। ਇੱਥੇ ਮੈਂ ਬੰਦਿਆਂ ਦੇ ਮੂੰਹੋਂ ਸੁਣਿਆ, ਕਹਿੰਦੇ ਗੋਰੇ ਕਿਹੜੇ ਨਹੀਂ ਕਰਦੇ, ਅਸੀਂ ਗੋਰਾ ਵੀ ਸਟਾਫ ਰੱਖ ਕੇ ਵੇਖਿਆ, ਉਹਦੇ ਉਹ 'ਚ ਵੀ ਐਵਰੇਜ ਭਾਵੇਂ ਘੱਟ ਹੋਊਗੀ ਪਰ ਉਹਨਾਂ 'ਚ ਵੀ ਹੈਗੀ ਹੈ, ਉਹ ਲੈ ਜਾਂਦੇ ਆ, ਕੱਢ ਕੇ ਲੈ ਜਾਂਦੇ।
ਆਹੋ, ਲੈ ਜਾਂਦੇ ਮਾਲ ਕੱਢ ਕੇ।
ਇਸ ਕਰਕੇ ਇਹ ਆ ਵੀ ਆਪਾਂ ਆਪਾਂ ਆਪਣੀ ਘਰ ਦੀ ਗੱਲ ਕਰਨੀ ਸੀ, ਉਹਨਾਂ ਨੂੰ ਟਾਰਗੇਟ ਨਹੀਂ ਕਰਨਾ।
ਅਸੀਂ ਉਹਨਾਂ ਨੂੰ ਕਰਨਾ ਬਿਲਕੁਲ।
ਹੁਣ ਜਿਹੜੀ ਪੰਜਾਬ ਦੀ ਆਪਾਂ ਗੱਲ ਕਰਦੇ ਆ, ਪੰਜਾਬ 'ਚ ਇਹ ਆ ਵੀ ਜੇ ਜਗ੍ਹਾ ਖਾਲੀ ਹੋਊਗੀ ਨਾ ਤੇ ਭਾਜੀ ਉਹਨਾਂ ਨੇ ਆਉਣਾ ਹੀ ਆਉਣਾ।
ਹੂੰ ਹੂੰ
ਜਾਂ ਤੇ ਹੁਣ ਵੇਖੋ ਦੂਜਾ ਪਾਸਾ ਵੀ ਜਾਂ ਤੁਸੀਂ ਵੰਡ ਕਰੋ ਵੀ ਥੋੜ੍ਹੀ ਜਿਹੀ ਫੈਮਿਲੀ ਉੱਥੇ ਰਵੇ, ਥੋੜ੍ਹੀ ਜਿਹੀ ਇੱਧਰ ਰਵੇ। ਜੇ ਮੰਨ ਲਓ ਦੋ ਭਰਾ ਵਾ ਤੇ ਪਹਿਲਾਂ ਹੁੰਦਾ ਸੀ ਭਾਜੀ, ਇਹ ਹੁੰਦਾ ਸੀ ਭਾਜੀ।
ਜਿੱਦਾਂ ਪਹਿਲਾਂ ਹੁੰਦਾ ਸੀ, ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ। ਹੂੰ
ਹੁਣ ਤੇ ਬੰਦੇ ਨੇ ਕਿਹਾ ਵੀ ਮੈਂ ਇਹ ਛੱਡਣਾ, ਜ਼ਮੀਨਾਂ ਵੇਚ ਕੇ ਵੀ ਉੱਥੋਂ ਕਹਿੰਦਾ ਵੀ ਮੈਂ ਜ਼ਮੀਨ ਵੇਚ ਦੇਵਾਂ। ਜ਼ਮੀਨਾਂ ਵਿੱਚੋਂ ਭਾਈ ਆਪਣੀਆਂ ਜੜ੍ਹਾਂ ਮਾੜੀਆਂ ਮੋਟੀਆਂ ਤੁਸੀਂ ਲੱਗੀਆਂ ਰਹਿਣ ਦਿਓ ਤਾਂ ਕਿ ਆਪਾਂ ਇੱਥੇ ਆਉਂਦੇ ਜਾਂਦੇ ਰਹੀਏ, ਕੋਈ ਹਰਜ ਨਹੀਂ ਹੈਗਾ।
ਹੂੰ
ਪਰ ਜਿਹੜੀ ਗੱਲ ਕਈ ਭਈਏ ਭਜਾਓ ਦੀ ਪੰਜਾਬ ਬਚਾਓ, ਇਹ ਗੱਲਾਂ ਤੇ ਅਸੀਂ ਬਿਲਕੁਲ ਅਸੀਂ ਕਹਿੰਦੇ ਨਹੀਂ, ਇੱਦਾਂ ਨਾ ਕਹੋ ਵੀ ਭਈਏ ਭਜਾਓ ਪੰਜਾਬ ਬਚਾਓ। ਜੇ ਕੱਲ੍ਹ ਨੂੰ ਅਗਲੇ ਨਾਅਰਾ ਦੇਣ ਲੱਗ ਪਏ ਤੇ ਵੀ ਸਰਦਾਰ ਭਜਾਓ ਯੂਪੀ ਬਚਾਓ, ਮੰਨ ਲਓ ਅਸੀਂ ਕਿਹਾ ਵੀ ਮੰਨ ਲਓ ਉਹ ਉੱਥੇ ਜਦੋਂ ਯੂਪੀ ਵਾਲੇ ਸਿੰਘ ਸੀ ਨਾ, ਉਹ ਕਹਿੰਦੇ ਵੀ ਇਹਨਾਂ ਸ਼ਬਦਾਂ ਦਾ ਸਾਡੇ ਤੇ ਪਤਾ ਕਿੱਡਾ ਵੱਡਾ ਅਸਰ ਹੋਣਾ।
ਹੂੰ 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 ਹੂੰ
ਕਹਿੰਦੇ ਅਸੀਂ ਤੇ ਬੈਠੇ ਹੀ ਖੇਤਾਂ ਦੇ ਵਿੱਚ ਵਾਂ, ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਏਕੜ ਜ਼ਮੀਨਾਂ, ਧੀਆਂ ਉਹਨਾਂ ਦੀਆਂ ਕਾਲਜਾਂ ਯੂਨੀਵਰਸਿਟੀਆਂ ਜਾਂਦੀਆਂ ਵਾ, ਕਿੱਡਾ ਨੁਕਸਾਨ ਹੋਊਗਾ।
ਹੂੰ ਹੂੰ।
ਕਹਿੰਦੇ ਕੱਚ ਦੇ ਘਰ 'ਚ ਰਹਿੰਦੇ ਨਾ, ਕਿਸੇ ਨੂੰ ਪੱਥਰ ਨਹੀਂ ਮਾਰੀਦਾ। ਵੀ ਤੁਹਾਡੇ ਇਹਨਾਂ ਸ਼ਬਦਾਂ ਦਾ ਅਸਰ ਕੀ ਹੋਣਾ ਜਿਹੜੇ ਦੂਜੀਆਂ ਸਟੇਟਾਂ 'ਚ ਬੰਦੇ ਬੈਠੇ। ਕਾਨਪੁਰ ਚੱਲ ਜਾਓ, ਬੜੇ ਵੱਡੇ ਸ਼ੋਰੂਮ ਆਪਣੇ ਪੰਜਾਬੀਆਂ ਦੇ।
ਸੋ ਤੁਹਾਡਾ ਕਹਿਣ ਦਾ ਮਤਲਬ ਆ ਵੀ ਗੱਲ ਉਹ ਕਰੋ ਜਿਹੜੀ ਜਾਇਜ਼ ਆ, ਵੀ ਜੇ ਜਿਹੜੀਆਂ ਸਟੇਟਾਂ ਨੇ ਆਪਣੀ ਪ੍ਰਾਪਰਟੀ ਬੈਨ ਕੀਤੀ ਆ ਉਹ ਪੰਜਾਬ ਚ, ਜਿੱਦਾਂ ਹੁਣ ਕੰਟਰੀ ਨੇ, ਅਰਬ ਕੰਟਰੀ ਨੇ, ਤੁਸੀਂ ਉੱਥੇ ਜਾ ਕੇ ਕੰਮ ਕਰ ਲਓ, ਸਿਟੀਜ਼ਨਸ਼ਿਪ ਨਹੀਂ ਤੁਹਾਨੂੰ ਦਿੰਦੇ ਛੇਤੀ ਕਿਤੇ।
ਹਾਂਜੀ, ਜਾਇਜ਼ ਆ ਜੀ। ਹਾਂ ਹਾਂਜੀ ਬਿਲਕੁਲ, ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਇੱਦਾਂ ਹੀ ਆ।
ਉਹ ਕਹਿੰਦੇ ਵੀ ਕੰਮ ਕਰੀ ਜਾਓ ਆ ਕੇ। ਹਾਂ, ਕੁਵੈਤ ਆ, ਦੁਬਈ, ਬੰਦਾ ਪਾਰਟਨਰ ਹਿੱਸਾ ਪਾਉਣਾ ਪੈਂਦਾ।
ਹੁਣ ਦੁਬਈ 'ਚ ਆਪਣੇ ਕਈ ਮਿੱਤਰ ਆ, ਉਹ ਉਹ ਤੁਸੀਂ ਕੋਈ ਵੀ ਚੀਜ਼ ਖਰੀਦਣੀ ਆ ਨਾ, ਉਹਨਾਂ ਦੇ ਉਹ ਸ਼ੇ ਸ਼ੇਖਾਂ ਦੇ ਨਾਂ ਤੇ ਖਰੀਦ।
ਹੂੰ ਯਾ ਯਾ
ਹਾਂਜੀ, ਬੜੀਆਂ ਵੱਡੀਆਂ ਫੈਕਟਰੀਆਂ ਆਪਣੇ ਵੀਰਾਂ ਦੀਆਂ, ਉਹਨਾਂ ਦੇ ਆਪਣੇ ਉਹ ਆਂਦੇ ਜੀ ਇਹਨਾਂ ਦੇ ਨਾਂ ਤੇ ਆ, ਪਰ ਹਾਂਜੀ ਇੱਦਾਂ ਹੀ ਹਾਂਜੀ ਹਾਂਜੀ।
ਪੰਜਾਹ ਪਰਸੈਂਟ ਹਾਂ ਉਹਨਾਂ ਦਾ ਪਾਉਣਾ ਪੈਂਦਾ। ਬਿਲਕੁਲ ਬਿਲਕੁਲ।